ਜਮੀਲਾ ਭਾਗ ਛੇ। ਦਨਿਆਰ ਅਤੇ ਜਮੀਲਾ ਦੇ ਸਬੰਧਾਂ ਬਾਰੇ ਕੁਝ ਸਮਝ ਨਹੀਂ ਸੀ ਆਉਂਦਾ। ਸੱਚੀ ਗੱਲ ਤਾਂ ਇਹ ਹੈ ਕਿ ਸਾਨੂੰ ਇਹ ਸੋਚਣ ਲੱਗਿਆਂ ਵੀ ਡਰ ਆਉਂਦਾ ਸੀ। ਫਿਰ ਵੀ ਜਮੀਲਾ ਨੂੰ ਉਦਾਸ ਵੇਖ ਮੈਂ ਬੇਆਰਾਮ ਹੋ ਜਾਂਦਾ। ਕਈ ਵਾਰ ਉਹ ਜਾਣ ਕੇ ਦਨਿਆਰ ਨੂੰ ਅੱਖੋਂ ਪਰੋਖੇ ਕਰਨ ਦੀ ਕੋਸ਼ਿਸ਼ ਕਰਦੀ। ਕਿੱਡਾ ਚੰਗਾ ਹੁੰਦਾ ਜੇ ਉਹ ਅੱਗੇ ਵਾਂਗ ਹੱਸਦੀ ਤੇ ਉਸ ਦਾ ਮੌਜੂ ਉਡਾਉਂਦੀ। ਇੱਕ ਵਾਰ ਰਾਤ ਨੂੰ ਅਸੀਂ ਸਟੇਸ਼ਨ ਤੋਂ ਪਰਤ ਰਹੇ ਸਾਂ ਤਾਂ ਦਨਿਆਰ ਦੇ ਗੀਤ ਨੇ ਸਾਨੂੰ ਅਨੋਖੇ ਅਨੁਭਵ ਨਾਲ ਸਰੂਰਿਆ ਹੋਇਆ ਸੀ। ਸੁਰੰਗ ਦੇ ਲੰਘਣ ਪਿੱਛੋਂ ਜਮੀਲਾ ਆਪਣੇ ਛੱਕੜੇ ਤੋਂ ਉਤਰ ਕੇ ਘੋੜਿਆਂ ਦੇ ਨਾਲ-ਨਾਲ ਤੁਰਨ ਲੱਗੀ। ਮੈਂ ਵੀ ਹੇਠ ਉਤਰ ਆਇਆ, ਕਿਉਂਕਿ ਗੀਤ ਦਾ ਸਵਾਦ ਤੁਰ ਕੇ ਮਾਣਨ ਨਾਲ ਵੱਖਰੀ ਕਿਸਮ ਦਾ ਹੀ ਸੀ। ਪਹਿਲਾਂ ਤਾਂ ਅਸੀਂ ਆਪਣੇ ਛੱਕੜਿਆਂ ਨਾਲ ਤੁਰਦੇ ਸਾਂ, ਪਰ ਕਿਸੇ ਗੈਬੀ ਤਾਕਤ ਨੇ ਸਾਨੂੰ ਦਨਿਆਰ ਦੇ ਛੱਕੜੇ ਨਾਲ ਤੁਰਨ ਲਈ ਮਜਬੂਰ ਕਰ ਦਿੱਤਾ। ਅਸੀਂ ਉਸ ਦੇ ਚਿਹਰੇ ਦੀ ਬਣਤਰ ਨੂੰ ਦੇਖਣਾ ਚਾਹੁੰਦੇ ਸਾਂ ਕਿ ਕੀ ਉਹ ਖੁਸ਼ਕ ਅਤੇ ਅਣਮਿਲਾਪੜਾ ਦਨਿਆਰ ਹੀ ਗਾਉਂਦਾ ਹੈ। ਜਮੀਲਾ ਹੈਰਾਨੀ ਦੀ ਮੂਰਤ ਹੁੰਦੀ ਤੇ ਉਸ ਦਾ ਚਿਹਰਾ ਪੰਘਰਿਆ ਜਾਪਦਾ। ਉਸ ਦਾ ਹੱਥ ਦਨਿਆਰ ਦੇ ਛੱਕੜੇ ਦੇ ਬਾਂਸ ਉੱਤੇ ਟਿਕ ਜਾਂਦਾ, ਪਰ ਉਹ ਉਸ ਵੱਲ ਵੇਖਦਾ ਹੀ ਨਹੀਂ ਸੀ। ਉਹਦਾ ਦੂਰ ਬਹੁਤ ਦੂਰ ਟਿਕੀ ਹੁੰਦੀ, ਹੱਥ ਪਿੱਠ ਪਿੱਛੇ ਕੀਤੇ ਹੁੰਦੇ ਤੇ ਸਿਰ ਨੂੰ ਇੱਧਰ-ਉੱਧਰ ਹਿਲਾ ਰਿਹਾ ਹੁੰਦਾ। ਜਮੀਲਾ ਦਾ ਹੱਥ ਨਿਆਸਰਾ ਹੋ ਬਾਂਸ ਤੋਂ ਡਿੱਗ ਪੈਂਦਾ। ਸੜਕ ਤੇ ਉਹ ਬੌਂਦਲਾ ਕੇ ਖੜ੍ਹ ਜਾਂਦੀ। ਉਸ ਦੀਆਂ ਨਜ਼ਰਾਂ ਦਨਿਆਰ ਦਾ ਪਿੱਛਾ ਕਰਦੀਆਂ ਤੇ ਫਿਰ ਉਹ ਤੁਰ ਪੈਂਦੀ। ਕਈ ਵਾਰ ਮੈਂ ਸੋਚਦਾ ਕਿ ਮੈਂ ਅਤੇ ਜਮੀਲਾ ਇੱਕ ਡੂੰਘੀ ਅਨੁਭਵਤਾ ਦੇ ਸ਼ਿਕਾਰ ਹਾਂ। ਸ਼ਾਇਦ ਅਜਿਹੀ ਘੜੀ ਆ ਗਈ ਸੀ ਜਦ ਸਾਡੀਆਂ ਰੂਹਾਂ ਵਿੱਚ ਸੁੱਤਾ ਜਜ਼ਬਾ ਜਾਗ ਪਿਆ ਸੀ। ਜਮੀਲਾ ਆਪਣਾ ਆਪ ਕੰਮ ਵਿੱਚ ਖੋਈ ਰੱਖਦੀ। ਜੇ ਕਦੀ ਕੁਝ ਘੜੀਆਂ ਵਿਹਲ ਮਿਲਦੀ ਤੇ ਅਸੀਂ ਖੇਤ ਵਿੱਚ ਬੈਠੇ ਹੁੰਦੇ। ਉਸ ਦੀ ਬੇਚੈਨੀ ਉਸ ਨੂੰ ਟਿਕਣ ਨਹੀਂ ਦਿੰਦੀ। ਉਹ ਕਣਕ ਦੀ ਉਡਾਈ ਕਰਨ ਵਾਲਿਆਂ ਕੋਲ ਜਾ ਖੜ੍ਹਦੀ। ਇੱਕ ਨਿਰਾਲੀ ਜਿਹੀ ਅਦਾ ਤੇ ਮਾਣ ਨਾਲ ਕਣਕ ਭਰੀਆਂ ਛੱਜਲੀਆਂ ਹਵਾ 'ਚ ਉਛਾਲਦੀ। ਫਿਰ ਛੱਜਲੀ ਸੁੱਟ ਤੂੜੀ ਦੇ ਢੇਰ ਵੱਲ ਤੁਰ ਜਾਂਦੀ ਤੇ ਇੱਕ ਪਾਸੇ ਹੋ ਛਾਵੇਂ ਬਹਿ ਜਾਂਦੀ। ਉਸ ਨੂੰ ਆਪਣੀ ਹੀ ਛਾਂ ਤੋਂ ਡਰ ਲੱਗਦਾ ਤੇ ਮੈਨੂੰ ਹਾਕ ਮਾਰਦੀ, ਕਚੀਨ ਬਾਲਾ, ਇੱਥੇ ਆ ਜਾ, ਆ ਜਾ, ਕੁਝ ਦੇਰ ਇੱਥੇ ਬੈਠੀਏ। ਮੈਂ ਹਮੇਸ਼ਾ ਇਹੀ ਸੋਚਦਾ ਕਿ ਉਹ ਕੋਈ ਭੇਦ ਭਰੀ ਗੱਲ ਦੱਸੇਗੀ ਜਾਂ ਆਪਣੀ ਬੇਚੈਨੀ ਦਾ ਕਾਰਨ ਹੀ ਦੱਸੇਗੀ, ਪਰ ਇਸ ਬਾਰੇ ਤਾਂ ਉਹ ਕੋਈ ਗੱਲ ਹੀ ਨਹੀਂ ਸੀ ਕਰਦੀ। ਉਹ ਚੁੱਪਚਾਪ ਮੇਰਾ ਸਿਰ ਆਪਣੀ ਗੋਦ ਵਿੱਚ ਰੱਖ ਲੈਂਦੀ ਅਤੇ ਦੂਰ ਦਿਸ ਹੱਦੇ ਤੇ ਆਪਣੀ ਨਿਗਾਹ ਟਿਕਾ ਲੈਂਦੀ। ਉਸ ਦੀਆਂ ਉਂਗਲਾਂ ਮੇਰੇ ਵਾਲਾਂ ਵਿੱਚ ਫਿਰਦੀਆਂ ਤੇ ਕਦੇ ਕੰਬਦੇ ਹੱਥਾਂ ਨਾਲ ਮੇਰੀਆਂ ਗੱਲ੍ਹਾਂ ਥਪਥਪਾਉਂਦੀ। ਮੈਂ ਨਜ਼ਰਾਂ ਉਠਾ ਉਸ ਵੱਲ ਵੇਖਦਾ, ਉਸ ਦੇ ਚਿਹਰੇ ਤੋਂ ਕੁਝ ਪੜ੍ਹਨ ਦੀ ਕੋਸ਼ਿਸ਼ ਕਰਦਾ। ਮੈਨੂੰ ਉਹਦੇ ਚਿਹਰੇ ਤੇ ਪਰੇਸ਼ਾਨੀ ਤੇ ਪੀੜ ਦੇ ਪਰਛਾਵੇਂ ਦਿਸਦੇ। ਇਸ ਪੀੜ ਵਿੱਚ ਮੈਨੂੰ ਆਪਣਾ ਪਰਛਾਵਾਂ ਦਿਸਦਾ। ਸਪਸ਼ਟ ਸੀ ਕਿ ਕੁਝ ਨਾ ਕੁਝ ਉਸ ਦੀ ਆਤਮਾ ਨੂੰ ਬੁਰੀ ਤਰ੍ਹਾਂ ਨੋਚ ਰਿਹਾ ਸੀ। ਜ਼ਰੂਰ ਕੋਈ ਤੂਫਾਨ ਉਸ ਦੀ ਆਤਮਾ ਅੰਦਰ ਉਛਾਲੇ ਖਾ ਰਿਹਾ ਸੀ। ਮੈਨੂੰ ਜਾਪਿਆ ਇਹ ਤੂਫਾਨ ਮਨ ਦੀ ਚਟਾਨ ਤੋੜ ਕੇ ਬਾਹਰ ਆਉਣ ਲਈ ਤਾਂਘ ਰਿਹਾ ਹੈ।
ਪਰ ਜਮੀਲਾ ਵਿੱਚ ਉਸ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ। ਉਸ ਨੂੰ ਇਹ ਸੋਚ ਕੇ ਕਾਂਬਾ ਛਿੜਦਾ ਸੀ। ਉਸ ਦਾ ਸਾਰਾ ਸਰੀਰ ਬੇਤਾਬੀ ਨਾਲ ਕਹਿ ਰਿਹਾ ਸੀ ਕਿ ਉਹ ਕਿਸੇ ਨੂੰ ਮੁਹੱਬਤ ਕਰਦੀ ਹੈ, ਪਰ ਉਹ ਆਪਣੀ ਇੱਕ ਬੇਕਰਾਰੀ ਨੂੰ ਛੁਪਾਉਣ ਤੇ ਅਸਮਰੱਥ ਸੀ। ਠੀਕ ਜਮੀਲਾ ਵਾਂਗ ਮੈਂ ਚਾਹੁੰਦਾ ਸਾਂ ਅਤੇ ਮੈਨੂੰ ਇਹ ਚੰਗਾ ਵੀ ਨਹੀਂ ਸੀ ਲੱਗਦਾ ਕਿ ਉਹ ਦਨਿਆਰ ਨਾਲ ਮੁਹੱਬਤ ਕਰੇ। ਆਖਰ ਉਹ ਸਾਡੇ ਘਰ ਦੀ ਨੂੰਹ ਸੀ ਅਤੇ ਮੇਰੇ ਭਰਾ ਦੀ ਬੀਵੀ ਸੀ। ਇਹ ਵਿਚਾਰ ਮੇਰੇ ਮਨ ਵਿੱਚ ਆਉਂਦੇ ਤੇ ਜਾਂਦੇ ਰਹਿੰਦੇ। ਅਜਿਹੇ ਵਿਚਾਰਾਂ ਨੂੰ ਮੈਂ ਮਨ ਵਿੱਚ ਥਾਂ ਨਾ ਦੇਣਾ ਚਾਹੁੰਦਾ। ਮੈਂ ਜਮੀਲਾ ਦੇ ਬੱਚਿਆਂ ਵਾਂਗ ਅੱਧ ਖੁੱਲ੍ਹੇ ਹੋਠਾਂ ਨੂੰ ਵੇਂਹਦਾ ਰਹਿੰਦਾ, ਹੰਝੂਆਂ ਨਾਲ ਧੁੰਦਲਾਈਆਂ ਅੱਖਾਂ ਤੇ ਨਜ਼ਰਾਂ ਜਮਾਈ ਰੱਖਦਾ। ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਹੁੰਦੀ। ਕਿੰਨੀ ਪਿਆਰੀ ਤੇ ਸੁੰਦਰ ਲੱਗਦੀ ਜਮੀਲਾ। ਕੋਈ ਜਾਦੂ ਸੀ ਉਸ ਦੀ ਤੱਕਣੀ ਵਿੱਚ, ਕੋਈ ਖਿੱਚ ਸੀ ਉਸ ਦੇ ਚਿਹਰੇ ਵਿੱਚ। ਮੈਂ ਸਭ ਕੁਝ ਅਜੇ ਵੀ ਅਨੁਭਵ ਕਰਦਾ ਹਾਂ। ਉਸ ਵੇਲੇ ਮੈਨੂੰ ਇਸ ਦੀ ਸਮਝ ਨਹੀਂ ਸੀ ਪੈਂਦੀ। ਅੱਜ ਵੀ ਮੈਂ ਆਪਣੇ ਆਪ ਨੂੰ ਪੁੱਛਦਾ ਹਾਂ ਕਿ ਕੀ ਮੁਹੱਬਤ ਕਾਰਨ ਕਵੀ ਜਾਂ ਚਿੱਤਰਕਾਰ ਨੂੰ ਪ੍ਰੇਰਨਾ ਨਹੀਂ ਮਿਲਦੀ? ਪਿਆਰ ਨੂੰ ਅਨੁਭਵ ਕਰਨਾ ਹੀ ਤਾਂ ਸਭ ਕੁਝ ਹੁੰਦਾ ਹੈ। ਉਸ ਵੇਲੇ ਮੇਰਾ ਜੀਅ ਕਰਦਾ ਕਿ ਵਾਦੀ ਵੱਲ ਵਧਦਾ ਹੀ ਚਲਾ ਜਾਵਾਂ, ਧਰਤੀ ਤੇ ਆਕਾਸ਼ ਨੂੰ ਉੱਚੀ ਉੱਚੀ ਪੁਕਾਰਾਂ, ਉਹਨਾਂ ਨੂੰ ਪੁੱਛਾਂ ਕਿ ਮੈਂ ਕਿਸ ਤਰ੍ਹਾਂ ਆਪਣੇ ਮਨ ਦੀ ਅਜੀਬ ਜਿਹੀ ਖੁਸ਼ੀ ਤੇ ਅਣਜਾਣੀ ਬੇਚੈਨੀ ਤੇ ਕਾਬੂ ਪਾਵਾਂ। ਇੱਕ ਵਾਰ ਮੈਨੂੰ ਇਸ ਦਾ ਉੱਤਰ ਮਿਲ ਵੀ ਗਿਆ। ਹਰ ਰੋਜ਼ ਦੀ ਤਰ੍ਹਾਂ ਅਸੀਂ ਸਟੇਸ਼ਨ ਤੋਂ ਮੁੜ ਰਹੇ ਸਾਂ। ਰਾਤ ਆਪਣੇ ਜੋਬਨ ਉੱਤੇ ਸੀ। ਤਾਰੇ ਮਖਿਆਲ ਦੀਆਂ ਮੱਖੀਆਂ ਵਾਂਗ ਆਕਾਸ਼ ਤੇ ਮੰਡਲਾਉਂਦੇ ਸਨ। ਵਾਦੀ ਊਂਘ ਰਹੀ ਸੀ। ਚਾਰੇ ਪਾਸੇ ਡੂੰਘੇ ਸੰਨਾਟੇ ਵਿੱਚ ਦਨਿਆਰ ਦਾ ਗੀਤ ਗੂੰਜ ਰਿਹਾ ਸੀ। ਉਹਦੀ ਆਵਾਜ਼ ਚੁੱਪ ਨੂੰ ਚੀਰਦੀ, ਹਰ ਪਾਸੇ ਖਿੱਲਰਦੀ, ਹਨੇਰੇ ਵਿੱਚ ਸਿਮਟਦੀ ਜਾਂਦੀ ਸੀ। ਮੈਂ ਅਤੇ ਜਮੀਲਾ ਉਸ ਦੇ ਪਿੱਛੇ ਸਾਂ। ਪਤਾ ਨਹੀਂ ਉਸ ਦਿਨ ਦਨਿਆਰ ਦੇ ਦਿਲ ਤੇ ਕੀ ਬੀਤੀ ਸੀ। ਉਸ ਦੀ ਆਵਾਜ਼ ਵਿੱਚ ਡਰਨ ਵਾਲਾ ਸੋਜ਼ ਤੇ ਉਦਾਸੀ ਸੀ ਕਿ ਤਰਸ ਭਰੇ ਵਲਵਲੇ ਕਾਰਨ ਸਾਡੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਜਮੀਲਾ ਉਸ ਦੇ ਛਕੜੇ ਨਾਲ ਹੋ ਤੁਰੀ। ਉਸ ਦਾ ਸਿਰ ਇੱਕ ਪਾਸੇ ਝੁਕਿਆ ਹੋਇਆ ਸੀ। ਦਨਿਆਰ ਦੀ ਆਵਾਜ਼ ਹੋਰ ਉੱਚੀ ਹੋ ਰਹੀ ਸੀ। ਜਮੀਲਾ ਨੇ ਆਪਣਾ ਸਿਰ ਝਟਕਿਆ ਤੇ ਦਨਿਆਰ ਦੇ ਛਕੜੇ ਉੱਤੇ ਚੜ੍ਹ ਗਈ। ਉਹ ਹੱਥਾਂ ਦੀ ਕੰਘੀ ਪਾ ਆਪਣੀਆਂ ਛਾਤੀਆਂ ਗੋਡਿਆਂ ਵਿੱਚ ਦੇਈ ਬੁੱਤ ਬਣੀ ਬੈਠੀ ਸੀ। ਮੈਂ ਛਕੜੇ ਦੇ ਨਾਲ-ਨਾਲ ਜਾ ਰਿਹਾ ਸਾਂ। ਉਹਨਾਂ ਨੂੰ ਨਜ਼ਰਾਂ ਭਰ ਵੇਖਣ ਪਿੱਛੋਂ ਮੈਂ ਕੁਝ ਕਦਮ ਅੱਗੇ ਵਧ ਗਿਆ। ਦਨਿਆਰ ਨੂੰ ਜਮੀਲਾ ਦਾ ਪਤਾ ਤੱਕ ਨਾ ਲੱਗਾ ਕਿ ਉਸ ਦੇ ਛਕੜੇ ਤੇ ਆ ਬੈਠੀ ਹੈ। ਉਹ ਪਹਿਲਾਂ ਵਾਂਗ ਹੀ ਗਾਉਂਦਾ ਗਿਆ। ਮੈਂ ਜਮੀਲਾ ਦੇ ਹੱਥਾਂ ਦੀ ਕੰਘੀ ਖੁੱਲ੍ਹਦੀ ਵੇਖੀ। ਉਹ ਦਨਿਆਰ ਵੱਲ ਝੁਕੀ ਤੇ ਆਪਣਾ ਸਿਰ ਉਸ ਦੇ ਮੋਢਿਆਂ ਉੱਤੇ ਰੱਖ ਦਿੱਤਾ। ਛਾਂਟਾ ਲੱਗਣ ਨਾਲ ਜਿਸ ਤਰ੍ਹਾਂ ਘੋੜਾ ਚੌਂਕ ਉੱਠਦਾ ਹੈ, ਇਹੀ ਹਾਲ ਦਨਿਆਰ ਦਾ ਹੋਇਆ। ਜਮੀਲਾ ਦੇ ਸਿਰ ਦੇ ਸਪਰਸ਼ ਨੇ ਉਸ ਨੂੰ ਚੌਂਕਾ ਦਿੱਤਾ। ਉਹਦੀ ਆਵਾਜ਼ ਕੰਬੀ ਤੇ ਅਚਾਨਕ ਅੱਗੇ ਨਾਲੋਂ ਵੀ ਉੱਚੀ ਹੋ ਗਈ। ਉਹ ਮੁਹੱਬਤ ਦਾ ਗੀਤ ਗਾ ਰਿਹਾ ਸੀ।
ਮੈਂ ਤਾਂ ਭੌਚੱਕਾ ਜਿਹਾ ਰਹਿ ਗਿਆ। ਵਾਦੀ ਵਿੱਚ ਬਹਾਰ ਆਈ ਜਾਪਣ ਲੱਗੀ। ਹਨੇਰੇ ਵਿੱਚ ਵਾਦੀ ਦੇ ਸਾਹ ਮੈਨੂੰ ਪ੍ਰਤੀਤ ਹੋਏ ਜਿਸ ਤਰ੍ਹਾਂ ਉਹ ਸਜੀਵ ਹੋ ਗਈ ਸੀ। ਉਸ ਦੀ ਮਹਾਨ ਬੁੱਕਲ ਵਿੱਚ ਮੈਨੂੰ ਦੋ ਪ੍ਰੇਮੀ ਦਿਸ ਰਹੇ ਸਨ, ਪਰ ਉਹਨਾਂ ਦੀਆਂ ਨਜ਼ਰਾਂ ਮੈਨੂੰ ਨਹੀਂ ਸਨ ਦੇਖਦੀਆਂ। ਮੈਂ ਤੇ ਜਿਵੇਂ ਉਹਨਾਂ ਲਈ ਉੱਥੇ ਹੈ ਹੀ ਨਹੀਂ ਸਾਂ। ਉਹ ਮੈਨੂੰ ਗੀਤ ਦੀ ਲੈਅ ਨਾਲ ਝੂਮਦੇ ਦਿਸਦੇ ਸਨ। ਆਪਣਾ ਆਪ ਭੁੱਲੇ ਤੇ ਦੁਨੀਆ ਨੂੰ ਵਿਸਾਰੀ ਉਹ ਮੁਹੱਬਤ ਦੀ ਪੀਂਘ ਝੂਟ ਰਹੇ ਸਨ। ਗਲ ਵਿੱਚ ਖੁੱਲ੍ਹੀ ਤੇ ਗੰਦੀ ਜਿਹੀ ਕਮੀਜ਼ ਪਾਈ ਬੈਠਾ ਉਹੀ ਸਾਡਾ ਜਾਣਿਆ ਪਹਿਚਾਣਿਆ ਦਨਿਆਰ ਸੀ। ਹਨੇਰੇ ਵਿੱਚ ਮੈਨੂੰ ਉਸ ਦੀਆਂ ਦਗਦੀਆਂ ਅੱਖਾਂ ਦਿਸਦੀਆਂ ਸਨ। ਦਨਿਆਰ ਦੇ ਗਲੇ ਲੱਗੀ ਉਹ ਡਰੀ ਸਹਿਮੀ ਤੇ ਸਿਮਟ ਜਾਣ ਵਾਲੀ ਮੇਰੀ ਆਪਣੀ ਜਮੀਲਾ ਹੀ ਸੀ। ਉਹਦੇ ਨੈਣਾਂ ਦੇ ਕੋਨਿਆਂ ਵਿੱਚ ਅਜੇ ਵੀ ਹੰਝੂਆਂ ਦੀ ਬੂੰਦਾਂ ਚਮਕ ਰਹੀਆਂ ਸਨ। ਇਸ ਤਰ੍ਹਾਂ ਲੱਗਦਾ ਨਵਾਂ ਜਨਮ ਹੋਇਆ ਹੋਵੇ। ਬੇਅੰਤ ਅਤੇ ਅਪਾਰ ਸੀ ਉਹਨਾਂ ਦੀ ਖੁਸ਼ੀ। ਕੀ ਇਹ ਖੁਸ਼ੀ ਨਹੀਂ ਸੀ? ਦਨਿਆਰ ਦੀ ਛਾਤੀ ਵਿੱਚ ਜੋ ਦੇਸ਼ ਪਿਆਰ ਦਾ ਸਾਗਰ ਠਾਠਾਂ ਮਾਰਦਾ ਸੀ, ਉਸ ਦਾ ਹੀ ਉਹ ਜਮੀਲਾ ਨੂੰ ਸਾਂਝੀਵਾਲ ਬਣਾ ਰਿਹਾ ਸੀ। ਧਰਤੀ ਮਾਂ ਦੇ ਇਸੇ ਤੂਫਾਨ ਪਿਆਰ ਨੇ ਉਸ ਦੇ ਦਿਲ ਵਿੱਚੋਂ ਪ੍ਰੇਰਨਾ ਭਰਪੂਰ ਸੰਗੀਤ ਨੂੰ ਜਨਮ ਦਿੱਤਾ ਸੀ ਅਤੇ ਜਮੀਲਾ ਉਸ ਨਾਲ ਹੀ ਇੱਕ ਸੁਰ ਹੋ ਰਹੀ ਸੀ। ਉਹ ਉਸੇ ਲਈ ਗਾ ਰਿਹਾ ਸੀ। ਉਹਦੇ ਗੀਤਾਂ ਵਿੱਚ ਜਮੀਲਾ ਹੀ ਵਸੀ ਹੋਈ ਸੀ। ਦਨਿਆਰ ਦੇ ਗੀਤ ਮੇਰੇ ਮਨ ਵਿੱਚ ਇੱਕ ਅਜੀਬ ਜਿਹੀ ਉਤੇਜਨਾ ਭਰ ਦਿੰਦੇ ਸਨ। ਮੈਨੂੰ ਹਮੇਸ਼ਾ ਇੰਜ ਹੀ ਮਹਿਸੂਸ ਹੋਇਆ ਹੈ। ਮੇਰਾ ਮਨ ਕੀ ਚਾਹੁੰਦਾ ਹੈ? ਬਸ ਕੇਵਲ ਪਿਆਰ ਦਾ ਅਨੁਭਵ, ਤੇ ਇਹ ਅਨੁਭਵ ਮੇਰੇ ਮਨ ਦੇ ਸ਼ੀਸ਼ੇ ਤੇ ਛਾਇਆ ਪਿਆ ਹੈ। ਮੇਰੀਆਂ ਉਂਗਲਾਂ ਉਹਨਾਂ ਦਾ ਚਿੱਤਰ ਚਿੱਤਰਨ ਲਈ ਬੇਤਾਬ ਹਨ। ਆਪਣੇ ਇਸ ਵਿਚਾਰ ਦੀ ਚੇਤਨਤਾ ਤੇ ਮੈਂ ਤਿਲਮਿਲਾ ਉੱਠਿਆ, ਪਰ ਮੇਰੀ ਖਾਹਿਸ਼ ਡਰ ਨਾਲੋਂ ਬਲਵਾਨ ਸੀ। ਉਹ ਉਸ ਜਿਸ ਤਰ੍ਹਾਂ ਦੇ ਮੈਨੂੰ ਦਿਸੇ ਸਨ, ਮੈਂ ਉਹਨਾਂ ਦੀਆਂ ਪੈੜਾਂ ਉਸੇ ਤਰ੍ਹਾਂ ਚਿੱਤਰਪੱਟ ਤੇ ਉਤਾਰਾਂਗਾ। ਇਸ ਖੁਸ਼ੀ ਵਿੱਚ ਮੈਂ ਮਸਤ ਸਾਂ, ਪਰ ਕੀ ਮੈਂ ਅਜਿਹਾ ਕਰ ਵੀ ਲਵਾਂਗਾ? ਡਰ ਅਤੇ ਖੁਸ਼ੀ ਨੇ ਮੇਰਾ ਮਨ ਦਬੋਚਿਆ ਹੋਇਆ ਸੀ। ਮੈਂ ਜਿਵੇਂ ਜਾਦੂ ਨਾਲ ਬੰਨ੍ਹਿਆ ਪਿਆ ਸਾਂ। ਮੇਰੀ ਖੁਸ਼ੀ ਵੀ ਘੱਟ ਨਹੀਂ ਸੀ। ਉਸ ਵੇਲੇ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਆਪਣੇ ਇਸ ਜਨੂੰਨ ਦੀ ਮੈਨੂੰ ਇਹ ਕੀਮਤ ਅਦਾ ਕਰਨੀ ਪਏਗੀ। ਮੈਂ ਆਪਣੇ ਆਪ ਨੂੰ ਕਹਿੰਦਾ ਰਹਿੰਦਾ ਸਾਂ ਕਿ ਮੈਂ ਦਨਿਆਰ ਦੀਆਂ ਨਜ਼ਰਾਂ ਨਾਲ ਹੀ ਇਸ ਧਰਤ ਨੂੰ ਤੱਕਾਂਗਾ, ਰੰਗਾਂ ਨਾਲ ਉਸ ਦੇ ਗੀਤਾਂ ਨੂੰ ਚਿੱਤਰ ਵਿੱਚ ਢਾਲਾਂਗਾ। ਮੈਂ ਉਹ ਪਹਾੜ ਤੇ ਵਾਦੀਆਂ, ਵੱਖ-ਵੱਖ ਰੰਗਾਂ ਦਾ ਘਾਹ, ਬੱਦਲ, ਨਦੀਆਂ ਅਤੇ ਇਸ ਧਰਤ ਦੇ ਜਾਇਆਂ ਨੂੰ ਆਪਣੇ ਚਿੱਤਰ ਵਿੱਚ ਠੀਕ ਢੰਗ ਨਾਲ ਲੀਕਾਂਗਾ। ਪਰ ਝਟਪਟ ਮੈਨੂੰ ਖਿਆਲ ਆਇਆ, ਰੰਗ ਕਿੱਥੋਂ ਲਿਆਵਾਂਗਾ? ਫਿਰ ਸੋਚਿਆ ਸਕੂਲ ਤੋਂ ਮੰਗ ਲਿਆਵਾਂਗਾ, ਪਰ ਉਹਨਾਂ ਨੂੰ ਆਪ ਵੀ ਤਾਂ ਇਹਨਾਂ ਦੀ ਲੋੜ ਹੈ। ਨਾਲੇ ਉਹ ਭਲਾ ਮੈਨੂੰ ਕਿਉਂ ਦੇਣਗੇ? ਹੁਣ ਇਹ ਕੰਮ ਮੈਨੂੰ ਪਹਾੜ ਜਿੱਡਾ ਲੱਗਦਾ ਸੀ।
ਦਨਿਆਰ ਨੇ ਅਚਾਨਕ ਗੀਤ ਦੀ ਲੈਅ ਤੋੜ ਦਿੱਤੀ। ਜਮੀਲਾ ਨੇ ਉਪਭਾਵੁਕਤਾ ਵਿੱਚ ਦਨਿਆਰ ਉਦਾਲੇ ਬਾਹਾਂ ਕੱਸ ਲਈਆਂ, ਪਰ ਝੱਟ ਹੀ ਉਹ ਉਸ ਤੋਂ ਵੱਖ ਹੋ ਗਈ। ਕੁਝ ਚਿਰ ਲਈ ਉਸ ਨੂੰ ਹੋਸ਼ ਹੀ ਨਾ ਰਹੀ। ਫਿਰ ਆਪਣੀ ਥਾਂ ਤੋਂ ਉੱਠੀ ਤੇ ਦਨਿਆਰ ਦੇ ਛੱਕੜੇ ਤੋਂ ਹੇਠਾਂ ਕੁੱਦ ਪਈ। ਦਨਿਆਰ ਨੇ ਝਿਜਕਦਿਆਂ ਲਗਾਮਾਂ ਖਿੱਚੀਆਂ। ਘੋੜੇ ਰੁਕ ਗਏ। ਜਮੀਲਾ ਦਨਿਆਰ ਵੱਲ ਪਿੱਠ ਕਰੀ ਸੜਕ ਵਿਚਕਾਰ ਖੜ੍ਹੀ ਸੀ। ਉਹ ਆਸੀ-ਪਾਸੀ ਦੇਖ ਕੇ ਹੰਝਿਆਈ ਆਵਾਜ਼ ਵਿੱਚ ਕਹਿਣ ਲੱਗੀ, ਤੂੰ ਇਸ ਤਰ੍ਹਾਂ ਮੈਨੂੰ ਕਿਉਂ ਵੇਖਦਾ? ਮੇਰੇ ਵੱਲ ਇਸ ਤਰ੍ਹਾਂ ਨਾ ਵੇਖਿਆ ਕਰ। ਚੱਲ ਆਪਣੇ ਘੋੜੇ ਤੋਰ। ਇੰਨਾ ਕਹਿ ਉਹ ਮੇਰੇ ਤੇ ਵਰ ਪਈ। ਤੂੰ ਕਿਉਂ ਮੂੰਹ ਚੁੱਕੀ ਖੜ੍ਹਾ? ਚੱਲ ਆਪਣੇ ਛੱਕੜੇ ਤੇ, ਸੰਭਾਲ ਲਗਾਮਾਂ। ਓਹੋ ਕਚੀਨ ਬਾਲਾ, ਤੂੰ ਹਰ ਵੇਲੇ ਮੇਰੇ ਨੱਕ ਵਿੱਚ ਦਮ ਕਰੀ ਰੱਖਦਾ। ਇਸ ਨੂੰ ਕੀ ਹੋਇਆ? ਮੈਂ ਮਨ ਵਿੱਚ ਹੀ ਸੋਚ ਰਿਹਾ ਸਾਂ। ਮੈਂ ਘੋੜੇ ਹੱਕ ਲਏ। ਉਂਝ ਉਸ ਦੇ ਮਨ ਦੀ ਥਾਹ ਲੈਣਾ ਵੀ ਅਤਿਅੰਤ ਕਠਨ ਸੀ। ਉਹ ਬਹੁਤ ਨਿਰਾਸ਼ ਸੀ। ਉਹ ਵਿਆਹੀ ਵਰੀ ਸੀ। ਉਹਦਾ ਪਤੀ ਅਜੇ ਜਿੰਦਾ ਸੀ ਅਤੇ ਹਸਪਤਾਲ ਵਿੱਚ ਪਿਆ ਸੀ। ਮੈਂ ਸੋਚਿਆ ਕਿ ਇਹ ਗੱਲ ਬੁਝਾਰਤ ਹੀ ਬਣੀ ਰਹਿਣ ਦੇਣੀ ਚਾਹੀਦੀ ਹੈ। ਮੈਨੂੰ ਜਮੀਲਾ ਤੇ ਗੁੱਸਾ ਵੀ ਆਇਆ, ਆਪਣੇ ਆਪ ਤੇ ਖਿਝ ਵੀ। ਜੇ ਮੈਨੂੰ ਇਹ ਪਤਾ ਹੁੰਦਾ ਕਿ ਇਸ ਦਿਨ ਪਿੱਛੋਂ ਦਨਿਆਰ ਦੇ ਨਗਮੇ ਸੌ ਜਾਣਗੇ, ਮੁੜ ਕਦੀ ਉਸ ਦੀ ਆਵਾਜ਼ ਮੇਰੇ ਕੰਨੀਂ ਨਹੀਂ ਪਏਗੀ, ਮੈਨੂੰ ਜਮੀਲਾ ਨਾਲ ਨਫ਼ਰਤ ਹੋ ਜਾਣੀ ਸੀ। ਮੇਰਾ ਅੰਗ ਅੰਗ ਦੁਖ ਰਿਹਾ ਸੀ। ਮੁੜਦਿਆਂ ਘਾਹ ਦੇ ਵਿਛਾਉਣੇ ਤੇ ਪੈ ਜਾਣ ਦੀ ਉਡੀਕ ਮੇਰੇ ਲਈ ਦੁੱਭਰ ਹੋ ਗਈ। ਹਨੇਰੇ ਵਿੱਚ ਦੁੜਕੀ ਪਏ ਘੋੜਿਆਂ ਦੀਆਂ ਪਿੱਠਾਂ ਹਿੱਲ ਰਹੀਆਂ ਸਨ। ਛੱਕੜੇ ਦਾ ਖੜਕਾ ਮੁਸੀਬਤ ਬਣਿਆ ਹੋਇਆ ਸੀ। ਲਗਾਮਾਂ ਮੇਰੇ ਹੱਥਾਂ ਵਿੱਚੋਂ ਖਿਸਕਦੀਆਂ ਜਾਂਦੀਆਂ ਸਨ। ਮੈਂ ਖੇਤੋਂ ਜਦ ਮੁੜਿਆ, ਘੋੜਿਆਂ ਦਾ ਸਾਜ਼ ਲਾਹਿਆ ਤੇ ਛੱਕੜੇ ਥੱਲੇ ਸੁੱਟ ਦਿੱਤੇ। ਸੁੱਕੀ ਘਾਹ ਦੇ ਢੇਰ ਤੇ ਮੈਂ ਲੜਖੜਾਂਦਾ ਡਿੱਗ ਪਿਆ। ਦਨਿਆਰ ਮੇਰੇ ਘੋੜੇ ਵੀ ਚਰਾਗਾਹ ਵਿੱਚ ਛੱਡਣ ਲੈ ਗਿਆ। ਅਗਲੀ ਸਵੇਰ ਮੈਂ ਉੱਠਿਆ ਤਾਂ ਮੈਨੂੰ ਸਭ ਗਮ ਭੁੱਲ ਗਿਆ। ਇਹ ਅਕਹਿ ਖੁਸ਼ੀ ਮੇਰੇ ਦਿਲ ਦਿਮਾਗ ਤੇ ਛਾਈ ਹੋਈ ਸੀ। ਮੈਂ ਸੋਚਿਆ, ਜਮੀਲਾ ਤੇ ਦਨਿਆਰ ਦਾ ਚਿੱਤਰ ਮੈਂ ਜ਼ਰੂਰ ਵਾਹਾਂਗਾ। ਮੈਂ ਅੱਖਾਂ ਘੁੱਟ ਕੇ ਬੰਦ ਕਰ ਲਈਆਂ। ਵਾਸਤਵ ਵਿੱਚ ਉਹਨਾਂ ਦਾ ਕਿਹੋ ਜਿਹਾ ਚਿੱਤਰ ਬਣੇਗਾ, ਮੈਂ ਕਲਪਣ ਦੀ ਕੋਸ਼ਿਸ਼ ਕਰ ਰਿਹਾ ਸਾਂ। ਮੇਰੀਆਂ ਅੱਖਾਂ ਸਾਹਵੇਂ ਚਿੱਤਰ ਘੁੰਮ ਰਿਹਾ ਸੀ। ਮੈਂ ਕੰਮ ਸ਼ੁਰੂ ਕਰਨ ਲਈ ਤਤਪਰ ਸਾਂ, ਪਰ ਲੋੜ ਕੇਵਲ ਬੁਰਸ਼ ਅਤੇ ਰੰਗਾਂ ਦੀ ਸੀ। ਮੈਂ ਨਦੀ ਵੱਲ ਨੱਠ ਤੁਰਿਆ, ਨਹਾਤਾ ਧੋਤਾ ਤੇ ਫਿਰ ਚਰਾਗਾਹ ਵੱਲੋਂ ਘੋੜੇ ਲੈਣ ਲਈ ਤੁਰ ਗਿਆ। ਠੰਡਾ ਅਤੇ ਤਰੇਲ ਭਿੱਜਾ ਚਾਰਾ ਮੇਰੀਆਂ ਲੱਤਾਂ ਨਾਲ ਲੱਗਦਾ ਸਰਸਰਾ ਰਿਹਾ ਸੀ। ਉਹ ਮੇਰੇ ਥੱਲਿਓਂ ਟੁੱਟੇ ਬੂਟਾਂ ਵਿੱਚ ਹੀ ਚੁੱਭ ਰਿਹਾ ਸੀ। ਪਰ ਇਹ ਸਾਰਾ ਕੁਝ ਮੈਨੂੰ ਡਾਢਾ ਪਿਆਰਾ ਲੱਗਿਆ। ਮੈਂ ਦੌੜਦਾ ਹਰ ਚੀਜ਼ ਨੂੰ ਜੋ ਆਲੇ-ਦੁਆਲੇ ਪਸਰੀ ਹੋਈ ਸੀ, ਆਪਣੇ ਮਨ ਵਿੱਚ ਉਤਾਰਦਾ ਜਾ ਰਿਹਾ ਸਾਂ। ਸੂਰਜ ਪਹਾੜਾਂ ਦੀ ਓਟ ਵਿੱਚੋਂ ਬਾਹਰ ਝਾਤੀਆਂ ਮਾਰਨ ਲੱਗਾ। ਪਾਣੀ ਦੇ ਖਾਲ ਲਾਗੇ ਸੂਰਜਮੁਖੀ ਮੁਸਕਰਾ ਰਿਹਾ ਸੀ। ਲਲਚਾਈਆਂ ਝਾੜੀਆਂ ਇਸ ਫੁੱਲ ਨੂੰ ਚਾਰੇ ਪਾਸਿਓਂ ਘੇਰੀਆਂ ਬੈਠੀਆਂ ਸਨ, ਪਰ ਫੁੱਲ ਚਟਾਨ ਵਾਂਗ ਦ੍ਰਿੜ।
ਇਸ ਦੇ ਨਾਲ ਮਸਤ ਝੂਮ ਰਿਹਾ ਸੀ। ਸਵੇਰ ਦੀਆਂ ਕਿਰਨਾਂ ਉਸ ਵਿੱਚ ਸਿਮਟਦੀਆਂ ਜਾਂਦੀਆਂ ਸਨ। ਉਹ ਆਪਣੀ ਪੀਲੀ ਜੀਭ ਨਾਲ ਝਾੜੀਆਂ ਤੋਂ ਕਿਰਨਾਂ ਖੋਹ ਉਹਨਾਂ ਨੂੰ ਚੁੰਮ ਰਿਹਾ ਸੀ। ਛੱਕੜੇ ਨੂੰ ਲੈ ਕੇ ਜਦ ਮੈਂ ਮੁੜਿਆ ਤਾਂ ਪਹੀਆਂ ਨੇ ਚਿੱਕੜ ਵਿੱਚ ਖਲੋਤੇ ਪਾਣੀ ਵਿੱਚ ਹਿੱਲ-ਜੁੱਲ ਪੈਦਾ ਕਰ ਦਿੱਤੀ। ਪਹੀਆਂ ਵਿੱਚ ਹੀ ਬੂੰਦਾਂ ਚੋਣ ਲੱਗੀਆਂ। ਮੇਰੇ ਚਾਰੇ ਪਾਸੇ ਕਮਰ ਤੱਕ ਉੱਚੀ ਘਾਹ ਦਾ ਦੀਪ ਫੈਲਿਆ ਹੋਇਆ ਸੀ। ਮੈਂ ਧਰਤੀ ਦੇ ਹੁਸਨ ਨੂੰ ਮਾਣ ਰਿਹਾ ਸਾਂ। ਮੇਰੇ ਸਿਰ ਤੇ ਅਬਾਬੀਲਾਂ ਦੇ ਝੁੰਡ ਲੰਘਦੇ ਜਾ ਰਹੇ ਸਨ। ਕਾਸ਼ ਮੇਰੇ ਕੋਲ ਰੰਗ ਹੁੰਦੇ। ਸਵੇਰੇ ਚੜ੍ਹਦਾ ਸੂਰਜ, ਨੀਲੇ ਰੰਗੇ ਪਹਾੜ, ਤਰੇਲ ਭਿੱਜਿਆ ਚਾਰਾ ਅਤੇ ਖਾਲ ਕਿਨਾਰੇ ਖੜ੍ਹਾ ਸੂਰਜਮੁਖੀ, ਮੈਂ ਇਹਨਾਂ ਨੂੰ ਰੰਗਾਂ ਵਿੱਚ ਸਮੋ ਦਿੰਦਾ। ਮੈਂ ਖੇਤ ਵਿੱਚ ਛਕੜਾ ਲੈ ਕੇ ਆ ਗਿਆ। ਮੇਰੀ ਖੁਸ਼ੀ ਪਰ ਲਾ ਕੇ ਉੱਡ ਗਈ। ਉੱਥੇ ਜਮੀਲਾ ਉਦਾਸ-ਉਦਾਸ ਫਿਰ ਰਹੀ ਸੀ। ਉਸ ਦਾ ਚਿਹਰਾ ਉਤਰਿਆ ਹੋਇਆ ਤੇ ਅੱਖਾਂ ਦੇ ਥੱਲੇ ਕਾਲੇ ਘੇਰੇ ਨਜ਼ਰ ਆ ਰਹੇ ਸਨ। ਸਪਸ਼ਟ ਸੀ ਕਿ ਉਸ ਸਾਰੀ ਰਾਤ ਜਾਗਦਿਆਂ ਕੱਟੀ ਸੀ। ਉਹ ਨਾ ਮੁਸਕਰਾਈ ਤੇ ਨਾ ਹੀ ਉਸ ਨੇ ਮੇਰੇ ਨਾਲ ਕੋਈ ਗੱਲ ਕੀਤੀ। ਜਦ ਨੂੰ ਟੀਮ ਲੀਡਰ ਓਰਜ਼ਮਤ ਉਧਰੋਂ ਲੰਘਿਆ ਤੇ ਜਮੀਲਾ ਉਸ ਕੋਲ ਜਾ ਖੜ੍ਹੀ। ਸੰਭਾਲੋ ਇਹ ਆਪਣਾ ਪੁਰਾਣਾ ਜਿਹਾ ਛਕੜਾ, ਮੈਨੂੰ ਜਿੱਥੇ ਚਾਹੋ ਭੇਜ ਦਿਓ, ਪਰ ਅੱਜ ਤੋਂ ਮੈਂ ਸਟੇਸ਼ਨ ਤੇ ਅਨਾਜ ਲੈ ਕੇ ਨਹੀਂ ਜਾਣਾ। ਤੈਨੂੰ ਕੀ ਹੋ ਗਿਆ ਬੇਟੀ? ਕੀ ਕੋਈ ਜ਼ਹਿਰੀਲੀ ਮੱਖੀ ਲੜ ਗਈ? ਓਰਜ਼ਮਤ ਹੈਰਾਨ ਹੋਇਆ ਸਨੇਹ ਭਰੀ ਆਵਾਜ਼ ਵਿੱਚ ਪੁੱਛ ਰਿਹਾ ਸੀ। ਮੱਖੀਆਂ ਪਸ਼ੂਆਂ ਨੂੰ ਲੜਦੀਆਂ ਨੇ, ਮੈਨੂੰ ਕਿਸੇ ਕਾਰਨ ਦਾ ਨਹੀਂ ਪਤਾ। ਮੈਂ ਇੱਕ ਵਾਰ ਕਹਿ ਜੋ ਦਿੱਤਾ ਤੇ ਕਹਿ ਦਿੱਤਾ, ਮੈਂ ਨਹੀਂ ਜਾਵਾਂਗੀ। ਓਰਜ਼ਮਤ ਦੇ ਚਿਹਰੇ ਦੀ ਮੁਸਕਾਨ ਇਹ ਸੁਣਦਿਆਂ ਹੀ ਛਾਈ-ਮਾਈ ਹੋ ਗਈ। ਮੈਨੂੰ ਇਸ ਦੀ ਕੱਖ ਪਰਵਾਹ ਨਹੀਂ ਕਿ ਤੂੰ ਕੀ ਚਾਹੁੰਦੀ ਐਂ, ਕੰਮ ਤਾਂ ਤੈਨੂੰ ਕਰਨਾ ਹੀ ਪਵੇਗਾ। ਉਸ ਨੇ ਜ਼ੋਰ ਨਾਲ ਡੰਗੋਰੀ ਧਰਤੀ ਤੇ ਮਾਰੀ। ਜੇ ਤੈਨੂੰ ਕਿਸੇ ਤੰਗ ਕੀਤਾ ਜਾਂ ਬੁਰਾ ਭਲਾ ਕਿਹਾ, ਉਹ ਮੈਨੂੰ ਦੱਸ, ਮੈਂ ਇਸ ਡੰਗੋਰੀ ਨਾਲ ਉਸ ਦਾ ਸਿਰ ਭੰਨ ਦਿਆਂਗਾ। ਜੇ ਅਜਿਹੀ ਕੋਈ ਗੱਲ ਨਹੀਂ ਤਾਂ ਬੱਚਿਆਂ ਵਾਂਗ ਨਾ ਕਰ। ਇਹ ਤੈਨੂੰ ਚੰਗੀ ਤਰ੍ਹਾਂ ਪਤਾ ਕਿ ਫੌਜੀਆਂ ਦੀ ਰੋਟੀ ਦਾ ਸਵਾਲ ਹੈ। ਤੇਰਾ ਆਪਣਾ ਖਸਮ ਵੀ ਤਾਂ ਇਹਨਾਂ ਵਿੱਚੋਂ ਇੱਕ ਹੈ। ਉਹ ਗੁੱਸੇ ਨਾਲ ਲਾਲ ਪੀਲਾ ਹੁੰਦਾ ਤੁਰ ਗਿਆ। ਜਮੀਲਾ ਸੱਠ ਪਟਾ ਕੇ ਰਹਿ ਗਈ। ਸ਼ਰਮ ਨਾਲ ਸੂਹੀ ਹੋਈ ਪਈ ਸੀ। ਦਨਿਆਰ ਵੱਲ ਵੇਖ ਕੇ ਉਸਨੇ ਡੂੰਘਾ ਹਉਕਾ ਭਰਿਆ। ਉਹ ਜਮੀਲਾ ਵੱਲ ਪਿੱਠ ਕਰੀ ਖੜ੍ਹਾ ਸੀ ਅਤੇ ਘੋੜਿਆਂ ਦਾ ਸਾਜ਼ ਕੱਸ ਰਿਹਾ ਸੀ। ਉਸਨੇ ਸਾਰੀ ਗੱਲਬਾਤ ਸੁਣ ਲਈ ਸੀ। ਜਮੀਲਾ ਝੱਟ ਬਿੰਦ ਤਾਂ ਉੱਥੇ ਕਈ ਛਾਂਟਾ ਘੁਮਾਉਂਦੀ ਰਹੀ, ਫਿਰ ਮੋਢੇ ਝਟਕਦੀ ਜਿਵੇਂ ਮਜਬੂਰੀ ਜ਼ਾਹਿਰ ਕਰ ਰਹੀ ਹੋਵੇ, ਛਕੜੇ ਵੱਲ ਤੁਰ ਗਈ। ਉਸ ਦਿਨ ਅਸੀਂ ਅੱਗੇ ਨਾਲੋਂ ਪਹਿਲਾਂ ਮੁੜ ਆਏ। ਦਨਿਆਰ ਸਾਰੇ ਰਾਹ ਆਪਣੇ ਘੋੜੇ ਸਰਪਟ ਦੌੜਾਉਂਦਾ ਆਇਆ। ਜਮੀਲਾ ਵੀ ਚੁੱਪ ਚਪੀਤੀ ਤੇ ਮੁਰਝਾਈ ਜਿਹੀ ਰਹੀ। ਮੈਨੂੰ ਸਾਹਮਣੇ ਕਾਲੀ ਤੇ ਗਰਮੀ ਨਾਲ ਝੁਲਸੀ ਹੋਈ ਵਾਦੀ ਨਜ਼ਰ ਪਈ ਤਾਂ ਵਿਸ਼ਵਾਸ ਹੀ ਨਾ ਆਇਆ। ਕਮਾਲ ਹੈ, ਅਜੇ ਕੱਲ੍ਹ ਤਾਂ ਇੱਥੇ ਚੌਈਂ ਪਾਸੇ ਬਹਾਰ ਸੀ। ਮੈਨੂੰ ਜਾਪਿਆ ਜਿਵੇਂ ਮੈਂ ਪਰੀਆਂ ਦੇ ਦੇਸ਼ ਵਿੱਚ ਉਹ ਸਭ ਕੁਝ ਦੇਖਿਆ ਸੁਣਿਆ ਸੀ। ਮੇਰੇ ਮਨ ਤੇ ਉਕਰਿਆ ਖੁਸ਼ੀਆਂ ਦਾ ਚਿੱਤਰ ਤਾਂ ਕਿਸੇ ਵੀ ਤਰ੍ਹਾਂ ਮਿਟਣ ਲਈ ਤਿਆਰ ਨਹੀਂ ਸੀ। ਮੈਂ ਤਾਂ ਆਪਣੇ ਜੀਵਨ ਦਾ ਸਭ ਤੋਂ ਪਿਆਰਾ ਸੁਪਨਾ ਵੇਖਿਆ ਸੀ। ਸੁਪਨੇ ਦੀ ਹਰ ਰੇਖਾ ਮੇਰੀ ਕਲਪਨਾ ਵਿੱਚ ਵਾਰ-ਵਾਰ ਉੱਭਰ ਰਹੀ ਸੀ।
ਮੇਰੇ ਦਿਲ ਦਿਮਾਗ ਵਿੱਚ ਇਹੋ ਸੁਪਨਾ ਵਸ ਗਿਆ। ਅਨਾਜ ਤੋਲਣ ਵਾਲੀ ਕੁੜੀ ਤੋਂ ਜਦ ਤੱਕ ਮੈਂ ਇੱਕ ਮੋਟਾ ਕਾਗਜ਼ ਨਾ ਲੈ ਲਿਆ, ਮੈਨੂੰ ਚੈਨ ਨਾ ਆਈ। ਰਾਹ ਵਿੱਚੋਂ ਮੈਂ ਇੱਕ ਛੱਜਲੀ ਚੁੱਕ ਲਈ ਤੇ ਉਸ ਦੇ ਪਿਛਲੇ ਪਾਸੇ ਕਾਗਜ਼ ਰੱਖ ਲਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਜਿਵੇਂ ਉਹ ਉਛਲ ਕੇ ਬਾਹਰ ਆ ਜਾਣਾ ਲੋਚਦਾ ਸੀ। ਰੱਬ ਤੇਰੀ ਝੋਲੀ ਫੁੱਲਾਂ ਨਾਲ ਭਰੇ, ਮੈਂ ਫੁਸਫੁਸਾਇਆ। ਘੋੜੇ ਤੇ ਬੈਠਣ ਲੱਗਿਆਂ ਇੱਕ ਵਾਰ ਮੇਰੇ ਪਿਤਾ ਨੇ ਇਹੀ ਸ਼ਬਦ ਮੈਨੂੰ ਕਹੇ ਸਨ। ਫਿਰ ਮੈਂ ਕਾਗਜ਼ ਤੇ ਪੈਨਸਲ ਨਾਲ ਲਕੀਰ ਵਾਹੀ। ਮੈਂ ਅਣਜਾਣ ਸਾਂ ਤੇ ਜ਼ਿੰਦਗੀ ਵਿੱਚ ਪਹਿਲੀ ਵਾਰ ਮੈਂ ਲਕੀਰਾਂ ਵਾਹੁਣ ਲੱਗਿਆ ਸਾਂ। ਪਰ ਜਦ ਕਾਗਜ਼ ਤੇ ਦਨਿਆਰ ਦੇ ਨੈਣ ਨਕਸ਼ ਉੱਭਰਨ ਲੱਗੇ ਤਾਂ ਮੈਂ ਹੋਰ ਸਭ ਕੁਝ ਭੁੱਲ ਗਿਆ। ਮੈਂ ਅਗਸਤ ਦੀ ਉਸ ਰਾਤ ਦੀ ਕਲਪਨਾ ਕਰਨ ਲੱਗਾ। ਕਲਪਨਾ ਦੀ ਉਡਾਰ ਵਿੱਚ ਹੀ ਮੈਂ ਦਨਿਆਰ ਦਾ ਗੀਤ ਸੁਣਿਆ। ਪਿੱਛੇ ਨੂੰ ਝੁਕਿਆ ਉਸ ਦਾ ਸਿਰ, ਨੰਗੀ ਗਰਦਨ ਮੇਰੀ ਕਲਪਨਾ ਵਿੱਚ ਉੱਭਰਨ ਲੱਗੇ। ਫਿਰ ਜਮੀਲਾ ਦੀ ਤਸਵੀਰ ਮੇਰੇ ਸਾਹਮਣੇ ਖੜ੍ਹੀ ਸੀ। ਉਸ ਨੇ ਆਪਣਾ ਸਿਰ ਦਨਿਆਰ ਦੇ ਮੋਢੇ ਤੇ ਰੱਖਿਆ ਹੋਇਆ ਸੀ। ਛਕੜੇ ਤੇ ਉਹ ਦੋਵੇਂ ਬੈਠੇ ਸਨ। ਲਗਾਮਾਂ ਢਿੱਲੀਆਂ ਸਿੱਟੀਆਂ ਹੋਈਆਂ ਸਨ। ਹਨੇਰੇ ਵਿੱਚ ਘੋੜਿਆਂ ਦੀਆਂ ਪਿੱਠਾਂ ਹਿਲਦੀਆਂ ਮਹਿਸੂਸ ਹੁੰਦੀਆਂ ਸਨ। ਸਾਹਮਣੇ ਦੂਰ ਤੱਕ ਫੈਲੀ ਵਾਦੀ ਤੇ ਤਾਰੇ ਜਗਮਗਾ ਰਹੇ ਸਨ। ਮੈਂ ਆਪਣੇ ਇਸ ਕੰਮ ਵਿੱਚ ਉਲਝ ਗਿਆ। ਮੈਨੂੰ ਕਿਸੇ ਦੀ ਆਵਾਜ਼ ਤੱਕ ਕੰਨੀਂ ਪੈਂਦੀ ਸੁਣਾਈ ਨਾ ਦਿੱਤੀ। ਜਦ ਕੋਈ ਨੇੜੇ ਆ ਕੇ ਬੋਲਿਆ ਤਾਂ ਮੈਂ ਚੌਂਕਿਆ। ਕਿਉਂ ਬੋਲਾ ਹੋ ਗਿਆ? ਇਹ ਜਮੀਲਾ ਦੀ ਆਵਾਜ਼ ਸੀ। ਮੈਂ ਝੇਪ ਗਿਆ, ਪਰ ਚਿੱਤਰ ਨੂੰ ਮੈਂ ਛੁਪਾ ਨਾ ਸਕਿਆ। ਅਸੀਂ ਛਕੜੇ ਲੱਦੀ ਬੈਠੇ ਹਾਂ ਅਤੇ ਤੈਨੂੰ ਘੰਟੇ ਦੇ ਹਾਕਾਂ ਮਾਰਦੇ ਪਏ ਹਾਂ। ਇੱਥੇ ਤੂੰ ਕੀ ਕਰਦਾ ਵੇ? ਦਿਖਾ ਇਹ ਕੀ ਹੈ? ਚਿੱਤਰ ਉਸਨੇ ਮੇਰੇ ਹੱਥੋਂ ਫੜ ਲਿਆ। ਹੂੰ, ਉਸਨੇ ਗੁੱਸੇ ਵਿੱਚ ਮੋਢੇ ਝਟਕੇ। ਕਾਸ਼ ਉਸ ਵੇਲੇ ਮੈਂ ਮਰ ਹੀ ਗਿਆ ਹੁੰਦਾ। ਉਹ ਚਿੱਤਰ ਨੂੰ ਨੀਝ ਨਾਲ ਦੇਖਦੀ ਰਹੀ, ਬਹੁਤ ਦੇਰ ਤੱਕ ਵੇਖਦੀ ਰਹੀ। ਅੰਤ ਉਸਨੇ ਆਪਣੀਆਂ ਉਦਾਸ ਤੇ ਹੰਝਾਈਆਂ ਅੱਖਾਂ ਉੱਪਰ ਚੁੱਕੀਆਂ। ਕਿਚੀਨ ਬਾਲਾ, ਇਹ ਮੈਨੂੰ ਦੇ ਦੇ, ਇਹ ਤਸਵੀਰ ਮੇਰੇ ਕੋਲ ਨਿਸ਼ਾਨੀ ਹੀ ਰਹਿ ਜਾਏਗੀ। ਉਹ ਦਇਆ ਦੀ ਮੂਰਤ ਖੜ੍ਹੀ ਸੀ। ਉਸਨੇ ਕਾਗਜ਼ ਤਹਿ ਕਰਕੇ ਆਪਣੇ ਬਲਾਊਜ਼ ਵਿੱਚ ਛੁਪਾ ਲਿਆ। ਅਸੀਂ ਸੜਕ ਤੇ ਆ ਗਏ, ਪਰ ਮੈਂ ਅਜੇ ਤੱਕ ਆਪਣੀ ਕਲਪਨਾ ਦੀ ਦੁਨੀਆ ਵਿੱਚ ਉੱਡ ਰਿਹਾ ਸਾਂ। ਸਭ ਕੁਝ ਮੈਨੂੰ ਸੁਪਨਾ ਹੀ ਲੱਗ ਰਿਹਾ ਸੀ। ਜੋ ਚਿੱਤਰ ਮੇਰੇ ਨੈਣਾਂ ਵਿੱਚ ਉੱਭਰਿਆ, ਉਹ ਕਾਗਜ਼ ਉੱਤੇ ਲੀਕ ਦਿੱਤਾ ਸੀ। ਇਸ ਦਾ ਮੈਨੂੰ ਯਕੀਨ ਨਹੀਂ ਸੀ ਆਉਂਦਾ। ਫਿਰ ਵੀ ਮੇਰੇ ਦਿਲ ਦੀਆਂ ਡੂੰਘਾਨਾਂ ਸਫਲ ਹੋਣ ਦੀ ਹਾਮੀ ਭਰਦੀਆਂ ਸਨ। ਕੇਵਲ ਇਹ ਹੀ ਨਹੀਂ, ਮੈਨੂੰ ਆਪਣੇ ਆਪ ਤੇ ਗੌਰਵ ਹੋਣ ਲੱਗਾ। ਹੁਣ ਮੁੜ-ਮੁੜ ਉਹੀ ਜਿਉਂਦਾ ਸੁਪਨਾ ਸੁੰਦਰਤਾ ਦਾ ਰੂਪ ਧਾਰੀ ਮੇਰੇ ਨੈਣਾਂ ਵਿੱਚ ਘੁੰਮਣ ਲੱਗਦਾ। ਮੈਂ ਬਹੁਤ ਸਾਰੇ ਚਿੱਤਰ ਖਿੱਚਣਾ ਚਾਹੁੰਦਾ। ਮੈਂ ਪੈਨਸਲ ਹੀ ਨਹੀਂ, ਸਗੋਂ ਰੰਗਾਂ ਨਾਲ ਰੰਗ ਬਰੰਗੇ ਚਿੱਤਰ ਬਣਾਉਣ ਦੇ ਸੁਪਨੇ ਦੇਖਣ ਲੱਗਾ। ਛਕੜਿਆਂ ਦੀ ਤੇਜ਼ ਰਫ਼ਤਾਰ ਵੱਲ ਮੈਂ ਧਿਆਨ ਹੀ ਨਾ ਦੇ ਸਕਿਆ। ਦਨਿਆਰ ਆਪਣੇ ਘੋੜੇ ਦਬਾ ਦਬ ਭਜਾਈ ਜਾ ਰਿਹਾ ਸੀ। ਜਮੀਲਾ ਵੀ ਉਸ ਦਾ ਸਾਥ ਦੇ ਰਹੀ ਸੀ। ਉਹ ਇੱਧਰ ਉੱਧਰ ਦੇਖਦਿਆਂ ਜਾਣ ਬੁੱਝ ਕੇ ਦਿਲ ਨੂੰ ਟੁੰਬਣ ਵਾਲੀ ਪਿਆਰੀ ਜਿਹੀ ਮੁਸਕਾਨ ਸੁੱਟਦੀ। ਸਪਸ਼ਟ ਸੀ ਕਿ ਉਹ ਹੁਣ ਨਾਰਾਜ਼ ਨਹੀਂ ਸੀ। ਜਦ ਕਦੀ ਉਹ ਦਨਿਆਰ ਨਾਲ ਪਿਆਰ ਨਾਲ ਬੋਲਦੀ, ਉਸ ਵੇਲੇ ਦਨਿਆਰ ਦੇ ਗੀਤ ਗੂੰਜਣ ਲੱਗ ਪੈਂਦੇ।
ਅਸੀਂ ਅੱਗੇ ਨਾਲੋਂ ਪਹਿਲਾਂ ਸਟੇਸ਼ਨ ਤੇ ਪੁੱਜ ਗਏ। ਘੋੜਿਆਂ ਮੂੰਹੋਂ ਝੱਗ ਵਗ ਰਹੀ ਸੀ। ਅਸੀਂ ਛਕੜੇ ਖੜ੍ਹੇ ਕੀਤੇ ਤੇ ਦਨਿਆਰ ਜਲਦੀ ਵਿੱਚ ਬੋਰੀਆਂ ਲਾਹੁਣ ਲੱਗਾ। ਆਖਰ ਉਸ ਨੂੰ ਕੀ ਹੋ ਗਿਆ ਏ? ਐਡੀ ਵੀ ਭਲਾ ਕਾਹਲ ਕਾਹਦੀ? ਕਦੇ-ਕਦੇ ਉਹ ਰੁਕਦਾ ਅਤੇ ਲੰਘਦੀ ਰੇਲ ਗੱਡੀ ਨੂੰ ਨਜ਼ਰਾਂ ਭਰ ਵੇਖਦਾ। ਉਹਦੀਆਂ ਅੱਖਾਂ ਵਿੱਚ ਸੋਚਾਂ ਤਰ ਰਹੀਆਂ ਹੁੰਦੀਆਂ। ਜਮੀਲਾ ਉਸ ਨੂੰ ਤਾੜਦੀ ਤੇ ਉਸ ਦੇ ਮਨ ਦੀ ਥਾਹ ਪਾਉਣ ਲੱਗਦੀ। ਜ਼ਰਾ ਇੱਧਰ ਤਾਂ ਆ, ਆਹ ਘੋੜੇ ਦੀ ਨਾਲ ਢਿੱਲੀ ਹੋ ਗਈ ਐ, ਇਸ ਨੂੰ ਬਾਹਰ ਹੀ ਕੱਢ ਦੇਈਏ। ਜਮੀਲਾ ਨੇ ਦਨਿਆਰ ਨੂੰ ਬੁਲਾਇਆ। ਦਨਿਆਰ ਨੇ ਘੋੜੇ ਦਾ ਸੁੰਮ ਆਪਣੇ ਗੋਡਿਆਂ ਵਿੱਚ ਲੈ ਕੇ ਨਾਲ ਕੱਢ ਦਿੱਤੀ। ਜਦ ਉਹ ਜ਼ਰਾ ਸਿੱਧਾ ਹੋਇਆ ਤਾਂ ਜਮੀਲਾ ਨੇ ਆਪਣੀਆਂ ਨਜ਼ਰਾਂ ਉਸ ਨਾਲ ਮਿਲਾਉਂਦਿਆਂ ਤਰਲੇ ਭਰੀ ਆਵਾਜ਼ ਵਿੱਚ ਕਿਹਾ, ਆਖਰ ਕੋਈ ਗੱਲ ਤੇ ਹੋਵੇ, ਤੂੰ ਸਾਰੀ ਹਾਲਤ ਨੂੰ ਜਾਣਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ? ਕੀ ਮੈਂ ਹੀ ਸਾਰੀ ਦੁਨੀਆ ਵਿੱਚ ਇਕੱਲੀ ਔਰਤ ਰਹਿ ਗਈ ਹਾਂ? ਦਨਿਆਰ ਨੇ ਆਪਣਾ ਚਿਹਰਾ ਦੂਜੇ ਪਾਸੇ ਕਰ ਲਿਆ ਤੇ ਚੁੱਪ ਕਰ ਰਿਹਾ। ਤੂੰ ਸਮਝਦਾ ਹੈ ਕਿ ਮੇਰੇ ਦਿਲ ਤੇ ਕੁਝ ਵੀ ਨਹੀਂ ਬੀਤਦੀ? ਜਮੀਲਾ ਨੇ ਹਉਕਾ ਭਰਿਆ। ਦਨਿਆਰ ਦੀਆਂ ਪਲਕਾਂ ਸੁੱਕੜ ਗਈਆਂ। ਉਸ ਨੇ ਪਿਆਰ ਤੇ ਉਦਾਸੀ ਭਰੀਆਂ ਨਜ਼ਰਾਂ ਨਾਲ ਜਮੀਲਾ ਵੱਲ ਦੇਖਿਆ ਤੇ ਹੌਲੀ ਜਿਹੀ ਕੋਈ ਜਵਾਬ ਦਿੱਤਾ। ਮੈਨੂੰ ਉਸ ਦੇ ਬੋਲ ਨਾ ਸੁਣੇ। ਫਿਰ ਉਹ ਛੇਤੀ ਨਾਲ ਆਪਣੇ ਛਕੜੇ ਵੱਲ ਤੁਰ ਪਿਆ। ਉਸ ਦੇ ਚਿਹਰੇ ਤੇ ਖੁਸ਼ੀ ਦੇ ਨਿਸ਼ਾਨ ਉੱਕਰਦੇ ਦਿਸਦੇ ਸਨ। ਤੁਰਦਿਆਂ ਉਸ ਨੇ ਥੱਲੇ ਸੁੱਟੀ ਨਾਲ ਵਿੱਚ ਠੇਡਾ ਮਾਰਿਆ। ਜਮੀਲਾ ਦੇ ਸ਼ਬਦਾਂ ਨੇ ਉਸ ਨੂੰ ਕੋਈ ਢਾਰਸ ਬਣਾਈ ਹੋਵੇਗੀ, ਮੈਂ ਸੋਚ ਰਿਹਾ ਸਾਂ। ਮੇਰੇ ਦਿਲ ਵਿੱਚ ਅਜੀਬ ਜਿਹੀ ਗੁੰਝਲ ਸੀ, ਭਲਾ ਕੁਝ ਕਹਿ ਦੇਣ ਤੇ ਹਉਕਾ ਭਰਨ ਨਾਲ ਕਿਸੇ ਨੂੰ ਕੀ ਆਸ ਹੋ ਸਕਦੀ ਹੈ? ਅਸੀਂ ਬੋਰੀਆਂ ਲਾਹ ਕੇ ਤੁਰਨ ਹੀ ਲੱਗੇ ਸਾਂ ਕਿ ਉੱਥੇ ਇੱਕ ਜ਼ਖਮੀ ਤੇ ਦੁਬਲਾ ਪਤਲਾ ਫੌਜੀ ਆ ਗਿਆ। ਉਸ ਦੇ ਗਲ ਓਵਰਕੋਟ ਸੀ ਜਿਸ ਵਿੱਚ ਵੱਟ ਪਏ ਹੋਏ ਸਨ। ਮੋਢੇ ਨਾਲ ਫੌਜੀ ਥੈਲਾ ਲਟਕ ਰਿਹਾ ਸੀ। ਕੁਝ ਮਿੰਟ ਪਹਿਲਾਂ ਇੱਕ ਗੱਡੀ ਸਟੇਸ਼ਨ ਤੇ ਰੁਕੀ ਸੀ। ਫੌਜੀ ਨੇ ਆਸੇ-ਪਾਸੇ ਨਿਗਾਹ ਮਾਰੀ ਤੇ ਬੋਲਿਆ, ਇੱਥੇ ਕੋਈ ਕੁਰਕਰੇਵ ਦਾ ਬੰਦਾ ਮਿਲ ਸਕਦਾ ਹੈ? ਮੈਂ ਉੱਥੇ ਦਾ ਹੀ ਰਹਿਣ ਵਾਲਾ ਹਾਂ, ਮੈਂ ਉੱਤਰ ਦਿੱਤਾ। ਮੈਂ ਸੋਚਣ ਲੱਗਾ ਕਿ ਬੰਦਾ ਕੌਣ ਹੋ ਸਕਦਾ ਹੈ। ਕਿਸ ਦੇ ਲੜਕੇ ਹੋ? ਉਸ ਨੇ ਮੇਰੇ ਵੱਲ ਦੇਖਦਿਆਂ ਪੁੱਛਿਆ। ਜਦ ਨੂੰ ਪਰਿਓਂ ਆਉਂਦੀ ਜਮੀਲਾ ਉਸ ਦੇ ਨਜ਼ਰੀਂ ਪੈ ਗਈ, ਉਸ ਦੇ ਚਿਹਰੇ ਤੇ ਹੈਰਾਨੀ ਅਤੇ ਖੁਸ਼ੀ ਦੀ ਲਹਿਰ ਦੌੜ ਗਈ। ਕਰੀਮ! ਜਮੀਲਾ ਚੀਕੀ। ਮੇਰੀ ਪਿਆਰੀ ਜਮੀਲਾ। ਉਸ ਨੇ ਜਮੀਲਾ ਦਾ ਹੱਥ ਜ਼ੋਰ ਦੀ ਘੁੱਟ ਲਿਆ। ਉਹ ਜਮੀਲਾ ਦੇ ਪਿੰਡ ਦਾ ਸੀ। ਕਿੱਡੀ ਭਾਗਾਂ ਵਾਲੀ ਗੱਲ ਹੈ। ਯਕੀਨਨ ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇੱਥੇ ਹੀ ਆ ਗਿਆ, ਉਸ ਨੇ ਜ਼ੋਰ ਭਰੇ ਸ਼ਬਦਾਂ ਵਿੱਚ ਕਿਹਾ। ਮੈਂ ਸਿੱਧਾ ਸਾਦਿਕ ਕੋਲੋਂ ਹੀ ਆਇਆ ਹਾਂ। ਅਸੀਂ ਹਸਪਤਾਲ ਵਿੱਚ ਇਕੱਠੇ ਹੀ ਸਾਂ। ਰੱਬ ਦੀ ਮਿਹਰ ਰਹੀ ਤਾਂ ਉਹ ਮਹੀਨੇ ਦੋ ਮਹੀਨੇ ਤੱਕ ਚੰਗਾ ਹੋ ਜਾਏਗਾ। ਚੱਲਣ ਲੱਗਿਆਂ ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਖ਼ਤ ਤੁਹਾਨੂੰ ਜ਼ਰੂਰ ਪਹੁੰਚਾਵਾਂਗਾ। ਲਓ, ਆਹ ਸਾਂਭੋ ਤੁਹਾਡਾ ਖ਼ਤ। ਉਸ ਦੇ ਦਸਤਖਤ ਤੇ ਮੋਹਰ ਪਛਾਣ ਲਓ। ਕਰੀਮ ਨੇ ਇੱਕ ਤਿਕੋਣਾ ਲਿਫ਼ਾਫ਼ਾ ਉਸ ਦੇ ਹੱਥ ਫੜਾ ਦਿੱਤਾ।